ਆਜ਼ਾਦ ਕਰਾ ਲਏ ਜਾਂ ਅਸੀਂ ਸੁਧਾਰ ਕਰ ਲਿਆ, ਬਿਲਕੁਲ ਨਹੀਂ ਹੋਇਆ। ਰਿਜ਼ਲਟ ਉਹਦਾ ਸਾਡੇ ਸਾਹਮਣੇ ਆ। ਅੱਜ ਵੀ ਅਸੀਂ ਗੁਰਦੁਆਰੇ, ਤੁਸੀਂ ਦੇਖੋ, ਇਸ ਐਕਟ ਨੇ ਸਾਡੇ ਗੁਰਦੁਆਰਿਆਂ ਨਾਲ ਸਾਡੇ ਨਾਲ ਕੀ ਕੀਤਾ। ਜਿਹੜੇ ਅਸੀਂ ਅੱਜ ਲੋਕੀ ਬਾਹਾਂ ਲੰਮੀਆਂ ਮਾਰ ਮਾਰ ਕੇ, ਰੀਂਗ ਰੀਂਗ ਕੇ ਕਹਿੰਦੇ ਆ ਨਾ ਸਾਡੇ ਮਹਾਨ ਸੰਸਥਾਵਾਂ, ਮਹਾਨ ਸੰਸਥਾਵਾਂ, ਤੁਹਾਡੀਆਂ ਹੈ ਕਿਹੜੀਆਂ ਨੇ? ਹਜੂਰ ਸਾਹਿਬ ਸੈਂਟਰ ਲੈ ਗਿਆ, ਪਟਨਾ ਸਾਹਿਬ ਸੈਂਟਰ ਕੋਲੇ ਆ, ਦਿੱਲੀ ਦੇ ਗੁਰਦੁਆਰੇ ਸੈਂਟਰ ਨੇ ਲਏ, ਹਰਿਆਣੇ ਦੇ ਹੁਣ ਤੁਹਾਡੇ ਸਾਹਮਣੇ ਲੈ ਗਏ। ਤੇ ਆ ਸਾਡੇ ਵਾਲੇ ਜਿਹੜੇ ਹੈਗੇ ਨੇ, ਇਹ ਕਿਹੜਾ ਸਾਡੇ ਅੰਡਰ ਆ? ਬਿਲਕੁਲ ਵੀ ਨਹੀਂ। ਜਿੰਨੇ ਕ ਅੱਜ ਸਾਡੇ ਕੋਲ ਅਸੀਂ ਕਹਿੰਦੇ ਆ, ਪਰ ਇਹ ਹੈ ਤਾਂ ਐਕਟ ਦੇ ਅਧੀਨ ਹੀ ਆ। ਪੰਦਰਾਂ ਸੋਲਾਂ ਸਾਲ ਹੋ ਗਏ, ਕੋਈ ਚੋਣ ਹੋ ਨਹੀਂ ਸਕਦੀ। ਤੁਹਾਡੇ ਤੇ ਡੈੱਡ ਮਰੇ ਹੋਏ, ਇੱਕ ਐਕਸਪਾਇਰ ਹੋਈ ਗੋਲੀ ਬੰਦਾ ਖਾ ਲੇ ਨਾ, ਤਰੀਕ ਲੰਘੀ ਵਾਲੀ, ਅਸੀਂ ਲੈਂਦੇ ਆ ਕੋਈ ਦੋ ਰੁਪਈਆਂ ਦੀ ਗੋਲੀ? ਤੇ ਇਹਨਾਂ ਦੀਆਂ ਸੰਵਿਧਾਨ ਮੁਤਾਬਕ ਸਭ ਦੀਆਂ ਤਰੀਕਾਂ ਲੰਘ ਚੁੱਕੀਆਂ, ਡੈੱਡ ਨੇ, ਅੱਧੇ ਤਾਂ ਮੈਂਬਰ ਹੀ ਮਰ ਚੁੱਕੇ ਆ ਸ਼੍ਰੋਮਣੀ ਕਮੇਟੀ ਦੇ, ਜਿਨ੍ਹਾਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ। ਤੇ ਤੁਹਾਡੇ ਤੇ ਥੋਪਿਆ ਕੀ ਜਾ ਰਿਹਾ, ਅਸੀਂ ਮਨਾਈ ਕੀ ਜਾ ਰਹੇ ਹਾਂ? ਸਾਕਾ ਨਨਕਾਣਾ ਮਨਾਉਣਾ ਚਾਹੀਦਾ, ਪਰ ਕਦੇ ਨਾ ਕਦੇ ਉਸ ਕੰਮ ਵੱਲ ਵੀ ਸਾਨੂੰ ਨਿਗਾਹ ਮਾਰ ਲੈਣੀ ਚਾਹੀਦੀ ਹੈ ਵੀ ਜਿਹੜਾ ਇਹ ਸਾਕਾ ਹੋਇਆ, ਸ਼ਹੀਦੀਆਂ ਹੋਈਆਂ, ਸਿੱਖਾਂ ਦਾ ਖੂਨ ਵਹਾਇਆ ਗਿਆ, ਗੋਲੀਆਂ ਮਾਰੀਆਂ, ਜੰਡਾਂ ਨਾਲ ਬੰਨ੍ਹ।